ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਕੁਝ ਕਲੈਕਸ਼ਨਾਂ ਆਉਣਗੀਆਂ ਘੱਟ ਰੇਟ ਵਾਲੀਆਂ ਤੇ ਕੁਝ ਆਉਣਗੀਆਂ ਥੋੜ੍ਹੀਆਂ ਜ਼ਿਆਦਾ ਰੇਟ ਵਾਲੀਆਂ। ਬਾਕੀ ਕਲੈਕਸ਼ਨਾਂ ਜਿੰਨੀਆਂ ਵੀ ਅੱਜ ਦੀ ਵੀਡੀਓ ਵਿੱਚ ਮੈਂ ਐਡ ਕੀਤੀਆਂ ਨੇ, ਸਾਰੀਆਂ ਟੋਟਲੀ ਅਵੇਲੇਬਲ ਨੇ। ਤੁਸੀਂ ਸੂਟ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ 6239245750 ਐਡ ਕੀਤਾ ਹੋਇਆ। ਸਾਰੇ ਸੂਟ ਮੋਸਟਲੀ ਜਿਹੜੇ ਨੇ ਉਹ ਸਸਤੇ ਨੇ, ਘੱਟ ਰੇਟਾਂ ਵਾਲੇ ਨੇ ਅਤੇ ਕੋਈ ਵੀ ਬਹੁਤ ਜ਼ਿਆਦਾ ਹਾਈ ਰੇਟ ਵਾਲੀਆਂ ਕਲੈਕਸ਼ਨਾਂ ਵਿੱਚ ਨਹੀਂ ਹੈਗਾ। ਸਾਰਿਆਂ ਦੇ ਮੈਂ ਕੋਸ਼ਿਸ਼ ਕਰਾਂਗੀ ਕਿ ਜਿਹੜੀ ਡਿਟੇਲ ਆ ਇੱਥੇ ਹੀ ਦੱਸ ਦਿਆਂ, ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ ਮੈਂ ਦਿੱਤਾ ਹੈ, ਨੰਬਰ 'ਤੇ ਜਾ ਕੇ ਮੈਨੂੰ ਪੁੱਛ ਸਕਦੇ ਹੋ। ਬਾਕੀ ਜੇਕਰ ਕਲੈਕਸ਼ਨਾਂ ਪਸੰਦ ਆਉਣ, ਸੂਟ ਸੋਹਣੇ ਲੱਗਣ ਤਾਂ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਦੱਸਣਾ, ਵੀਡੀਓ ਕਮੈਂਟ ਵੀ ਜ਼ਰੂਰ ਕਰਨਾ, ਲਾਈਕ ਵੀ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਆਪਣੇ ਫਰੈਂਡਸ ਤੱਕ ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਕਿ ਉਹਨਾਂ ਤੱਕ ਜਿਹੜੀਆਂ ਅੱਜ ਕੱਲ੍ਹ ਟਰੈਂਡੀ ਕਲੈਕਸ਼ਨਾਂ ਨੇ, ਐਕਸਕਲੂਸਿਵ ਸੂਟ ਨੇ, ਉਹਨਾਂ ਦੇ ਬਾਰੇ ਵਿੱਚ ਜਿਹੜੀ ਡਿਟੇਲ ਹੈ ਸਾਰੀ ਪਹੁੰਚ ਜਾਏ ਕਿ ਅੱਜ ਕੱਲ੍ਹ ਕਿਵੇਂ ਦੇ ਕਿਹੜੇ ਕਿਹੜੇ ਡਿਜ਼ਾਈਨਾਂ ਵਾਲੇ, ਕਿਹੜੇ ਰੰਗਾਂ ਵਿੱਚ, ਕਿਵੇਂ ਦੇ ਪੈਟਰਨ ਵਾਲੇ ਜਿਹੜੇ ਸੂਟ ਨੇ ਉਹ ਟਰੈਂਡ ਕਰ ਰਹੇ ਨੇ। ਸਾਰੇ ਜਿੰਨੇ ਵੀ ਸੂਟ ਅੱਜ ਦੀ ਵੀਡੀਓ ਵਾਲੇ ਨੇ ਉਹ ਸਸਤੇ ਨੇ, ਰੇਟ ਕਿਸੇ ਦਾ ਵੀ ਕੋਈ ਬਹੁਤ ਜ਼ਿਆਦਾ ਹਾਈ ਨਹੀਂ ਹੈਗਾ। ਇਹ ਆਫਰਾਂ ਵਾਲੀਆਂ ਕਲੈਕਸ਼ਨਾਂ ਨੇ ਜਿਹੜੀ ਅੱਜ ਦੀ ਵੀਡੀਓ ਵਿੱਚ ਹੁਣ ਜਿਹੜੀਆਂ ਇਸ ਵੇਲੇ ਕਲੈਕਸ਼ਨਾਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਉੱਪਰ ਕੋਡ ਆ ਰਿਹਾ। ਕੁਛ ਇਹਨਾਂ ਵਿੱਚੋਂ ਕਲੈਕਸ਼ਨ ਆਉਣਗੀਆਂ 1350 ਦੇ ਤਿੰਨ ਅਤੇ ਕੁਛ ਆਉਣਗੀਆਂ 1100 ਦੇ ਵਿੱਚ ਤਿੰਨ ਸੂਟਾਂ ਵਾਲੀਆਂ ਕਲੈਕਸ਼ਨਾਂ। ਜੇਕਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਨੰਬਰ ਮੈਂ ਆਪਣਾ ਐਡ ਕੀਤਾ ਹੋਇਆ। ਫਿਰ ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਤੁਹਾਨੂੰ ਫਿਰ ਸਟੇਟਸ ਜਿਹੜਾ ਉਹ ਸ਼ੋਅ ਹੋ ਜਾਏਗਾ। ਜਿਹੜਾ ਕੋਡ ਜਿਨ੍ਹਾਂ 'ਤੇ 51 ਆ ਰਿਹਾ, ਇਹ ਤੁਹਾਨੂੰ 1100 ਦੇ ਵਿੱਚ ਤਿੰਨ ਸੂਟ ਮਿਲ ਜਾਣਗੇ। ਕੈਮਰਿਕ ਕਾਟਨ ਦੀ ਬਾਟਮ ਦਾ ਮਿਲੇਗਾ 2.5 ਮੀਟਰ ਦਾ ਫੈਬਰਿਕ ਅਤੇ ਨਾਲ ਤੁਹਾਨੂੰ ਜਿਹੜਾ ਕਿ ਸਲੱਬ ਕਾਟਨ ਵਿੱਚ ਟੋਪ ਦਾ ਫੈਬਰਿਕ ਮਿਲੇਗਾ। ਜਿਹੜੇ ਕੋਡ ਵਿੱਚ 52 ਆ ਰਿਹਾ, ਇਹ ਵਾਲੇ ਤੁਹਾਨੂੰ ਕੈਮਰਿਕ ਕਾਟਨ ਦੀ ਸ਼ਰਟ ਵੱਡੇ ਬਾਰ ਦੇ ਨਾਲ 2.5 ਮੀਟਰ ਦੀ, ਕੈਮਰਿਕ ਕਾਟਨ ਦੀ ਬਾਟਮ ਜਿਹੜਾ 2.5 ਮੀਟਰ ਦਾ ਉਹ ਵੀ ਵੱਡੇ ਬਾਰ ਦਾ ਮਿਲੇਗਾ। ਇਹ ਤੁਸੀਂ ਤਿੰਨ ਸੂਟ ਬਾਈ ਕਰ ਸਕਦੇ ਹੋ 1350 ਰੁਪਿਆਂ ਦੇ ਵਿੱਚ। ਰੰਗ ਇਹਨਾਂ ਵਿੱਚ 30 ਨੇ ਅਤੇ ਸਾਰੇ ਹੀ ਜਿਹੜੇ ਰੰਗ ਨੇ ਇਹਦੇ ਵਿੱਚ ਅਵੇਲੇਬਲ ਨੇ। 1330 ਰੁਪਿਆਂ ਦੇ ਵਿੱਚ ਤੁਸੀਂ ਟੋਟਲ ਤਿੰਨ ਸੂਟ ਬਾਈ ਕਰ ਸਕਦੇ ਹੋ ਅਤੇ ਇਹਨਾਂ 'ਤੇ ਆਫਰ ਹੈ, ਇਸ ਲਈ ਸਿੰਗਲ ਨਹੀਂ ਮਿਲੇਗਾ, ਤਿੰਨ ਸੂਟਾਂ ਦੀ ਆਫਰ ਹੈ। ਨੈਕਸਟ ਜਦੋਂ ਇਹਨਾਂ ਦੇ ਵਿੱਚ ਰੇਟ ਥੋੜ੍ਹਾ ਵੱਧ ਜਾਏਗਾ, ਜਦੋਂ ਪੂਰੀ ਗਰਮੀ ਆ ਜਾਏਗੀ ਤਾਂ ਮੇਬੀ ਇਹਨਾਂ ਦਾ ਰੇਟ ਸਿੰਗਲ 'ਤੇ ਵੀ ਤੁਹਾਨੂੰ ਲੱਗ ਜੇ, ਪਰ ਇਹ ਕਿ ਅਜੇ ਫਿਲਹਾਲ ਇਹ ਆਫਰ 'ਤੇ ਕਲੈਕਸ਼ਨ ਆਈਆਂ ਨੇ, ਤੁਹਾਨੂੰ 1350 ਦੇ ਵਿੱਚ ਤਿੰਨ ਸੂਟ ਮਿਲਣਗੇ। ਤੁਸੀਂ ਬਾਈ ਕਰਨਾ ਜਾਂ ਹੋਰ ਇਹਦੇ ਬਾਰੇ ਕੁਛ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦੇਣਾ। ਸੂਟ ਡਿਜ਼ਾਈਨ ਜਿੰਨੇ ਵੀ ਮੈਂ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਸਿਰਫ ਤੇ ਸਿਰਫ 1350 ਰੁਪਿਆਂ ਦੇ ਵਿੱਚ ਤਿੰਨ ਸੂਟ, 2.5 ਮੀਟਰ ਦੀ ਸ਼ਰਟ, 2.5 ਮੀਟਰ ਦਾ ਬਾਟਮ, ਬਾਟਮ ਬਿਲਕੁਲ ਪਲੇਨ ਆਏਗਾ, ਸ਼ਰਟ ਡਿਜੀਟਲ ਪ੍ਰਿੰਟ ਨਾਲ ਆਏਗੀ। ਰੰਗ ਜਿਹੜੇ ਨੇ ਉਹ ਹਰ ਏਜ ਗਰੁੱਪ ਦੇ ਹਿਸਾਬ ਨਾਲ ਇੱਥੇ ਐਡ ਕੀਤੇ ਗਏ ਨੇ, ਸਾਰੇ ਤਰ੍ਹਾਂ ਦੇ ਰੰਗ ਹੈਗੇ ਨੇ, ਛੋਟੇ ਛੋਟੇ ਪ੍ਰਿੰਟ ਵਾਲੇ, ਵੱਡੇ ਪ੍ਰਿੰਟ ਵਾਲੇ, ਫਲਾਵਰਿੰਗ ਪ੍ਰਿੰਟ ਵਾਲੇ ਜਾਂ ਹੋਰ ਜਿਵੇਂ ਦੇ ਵੀ ਅੱਜ ਕੱਲ੍ਹ ਟਰੈਂਡ ਕਰ ਰਹੇ ਨੇ, ਸਾਰੀ ਤਰ੍ਹਾਂ ਦੇ ਰੰਗ ਅਤੇ ਡਿਜ਼ਾਈਨ ਇੱਥੇ ਮੈਂ ਐਡ ਕਰ ਦਿੱਤੇ ਨੇ।
ਕੋਟਾ ਡੋਰੀਆ ਦੀ ਕਲੈਕਸ਼ਨ ਆਈ ਹੈ। 2.5 ਮੀਟਰ ਦਾ ਤੁਹਾਨੂੰ ਸ਼ਰਟ ਮਿਲੇਗੀ ਬੂਟੀ ਦੇ ਨਾਲ ਤੇ ਨਾਲ ਬਹੁਤ ਵਧੀਆ ਲਾਈਨਿੰਗ ਸਕੈਲਪਿੰਗ ਹੋਈ ਹੈ। ਬਾਟਮ ਜਿਹੜਾ ਆਏਗਾ, ਉਹ ਚਿਕਨਕਾਰੀ ਵਰਕ ਦੇ ਨਾਲ ਆਏਗਾ, 2.5 ਮੀਟਰ ਦੀ ਲੈਂਥ ਵਾਲਾ ਕੱਟ ਵਰਕ ਹੋਇਆ ਬਾਟਮ ਤੇ। ਦੁਪੱਟਾ ਜਿਹੜਾ ਆਏਗਾ, ਉਹ ਵੀ ਕੋਟਾ ਡੋਰੀਆ ਦਾ, ਕੋਟਨ ਕੋਟਾ ਦਾ ਆਏਗਾ। ਐਮਬ੍ਰੋਇਡਰੀ ਵਰਕ ਹੋਇਆ, ਬੂਟੀ ਵਰਕ ਹੋਇਆ ਉੱਤੇ। 1200 ਰੁਪਏ ਇਹਨਾਂ ਸੂਟਾਂ ਦਾ ਰੇਟ ਹੈ। ਬਾਟਮ ਸਭ ਨਾਲ ਵਾਈਟ ਆਏਗਾ। ਥੋੜੀ ਹੈਵੀ ਕਲੈਕਸ਼ਨ ਹੈ, 3750 ਰੁਪਿਆਂ ਦੇ ਵਿੱਚ ਔਰਗੈਂਜ਼ਾ ਦਾ ਐਮਬ੍ਰੋਇਡਰ ਉਪਾਰਾ ਸਲਵਾਰ ਨਾਲ ਕਲੈਕਸ਼ਨ ਆਉਣਗੀਆਂ। ਰੰਗ ਸਾਰੇ ਇਹਨਾਂ ਵਿੱਚ ਅਵੇਲੇਬਲ ਨੇ, ਜਿੰਨੇ ਵੀ ਮੈਂ ਇੱਥੇ ਐਡ ਕੀਤੇ ਨੇ। ਇਹ ਥੋੜੇ ਸਸਤੇ ਸੂਟਾਂ ਵਿੱਚ ਆਏ ਨੇ। ਮਸਲੀਨ ਦੀ ਸ਼ਿਮਰ ਦੀ ਤਰ੍ਹਾਂ ਵਾਲੀ ਸ਼ਰਟ ਆਈ ਹੈ। 1120 ਰੁਪਏ ਇਹਨਾਂ ਦਾ ਰੇਟ ਹੈ। ਰੰਗ ਇਹਦੇ ਵਿੱਚ ਜਿੰਨੇ ਹੈਗੇ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਦੁਪੱਟਾ ਨਾਲ ਬਹੁਤ ਸੋਹਣਾ ਆਏਗਾ, ਸਿੰਪਲ ਸੋਬਰ ਜਿਹਾ ਦੁਪੱਟਾ ਔਰਗੈਂਜ਼ਾ ਦਾ ਆਏਗਾ, ਨਾਲ ਲੈਸ ਲੱਗੀ। ਇਹ ਕਾਟਨ ਦੀਆਂ ਕਲੈਕਸ਼ਨਾਂ ਨੇ, ਵਾਈਟ ਥ੍ਰੈਡ ਨਾਲ ਐਮਬ੍ਰੋਇਡਰੀ ਹੋਈ ਹੈ। ਦੁਪੱਟਾ ਪ੍ਰਿੰਟਡ ਆਏਗਾ, ਦੁਪੱਟਾ ਕਾਟਨ the but printed ਆਏਗਾ। ਬਾਟਮ ਜਿਹੜਾ ਉਹ ਵਰਕ ਵਾਲਾ ਆਏਗਾ, ਸੇਮ ਉਵੇਂ ਦਾ ਜਿਵੇਂ ਦਾ ਸ਼ਰਟ ਤੇ ਹੋਇਆ। ਤੇ ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਸੂਟਾਂ ਦੇ ਨਾਲ। Thank you for watching my video.